ਕਾਨਫਰੰਸ ਰੱਖੀ ਹੈ, ਕੀ ਇਹਦਾ ਹੈਗਾ?
ਸ਼ੁਰੂਆਤ ਕਰਦੇ।
ਜੈ ਸ਼੍ਰੀ ਰਾਮ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਜਲੰਧਰ ਦੱਖਣੀ ਦੀ ਇੱਕ ਵਿਸ਼ੇਸ਼ ਬੈਠਕ, ਪ੍ਰੈਸ ਕਾਨਫਰੰਸ ਸਾਡੇ ਪ੍ਰੈਸ ਵਾਲੇ ਸਾਥੀਆਂ ਦੇ ਸਮਕਸ਼, ਜੋ ਕਿ ਪਿਛਲੇ ਦਿਨੀਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇੱਕ ਇਹਨਾਂ ਤਿਉਹਾਰਾਂ ਦੇ ਸੀਜ਼ਨ ਦੇ ਅੰਦਰ ਸਾਡੇ ਦੇਸ਼ ਨੂੰ ਇੱਕ ਜੀ ਐਸ ਟੀ ਰਿਫਾਰਮ ਦੇ ਅੰਦਰ ਵੱਡੀਆਂ ਛੂਟਾਂ ਦੇ ਕੇ ਔਰ ਦੇਸ਼ ਨੂੰ ਇੱਕ ਬਹੁਤ ਵੱਡਾ ਜਿਹੜਾ ਤੋਹਫਾ ਦਿੱਤਾ, ਉਸ ਦੇ ਸੰਬੰਧ ਦੇ ਵਿੱਚ ਸਾਡੇ ਪ੍ਰਦੇਸ਼ ਕਾਰਜਕਾਰਨੀ ਮੈਂਬਰ ਸ਼੍ਰੀ ਅਨਿਲ ਵਾਸਦੇਵ ਜੀ ਸਾਡੇ ਦਰਮਿਆਨ ਆਏ ਆ, ਜੋ ਕਿ ਇਸ ਜੀ ਐਸ ਟੀ ਦੇ ਮਾਧਿਅਮ ਅਪ ਸੰਬੋਧਨ ਕਰਨਗੇ। ਸ਼੍ਰੀ ਅਨਿਲ ਵਾਸਦੇਵ ਜੀ ਜਿੱਥੇ ਪ੍ਰਦੇਸ਼ ਕਾਰਜਕਾਰਨੀ ਮੌਜੂਦਾ ਮੈਂਬਰ ਨੇ, ਉਹਦੇ ਨਾਲ ਦੀ ਨਾਲ ਇਹ ਸਾਡੇ ਨਵਾਂ ਸ਼ਹਿਰ ਜ਼ਿਲ੍ਹੇ ਦੇ ਪ੍ਰਭਾਰੀ ਵੀ ਨੇ ਤੇ ਉਸ ਤੋਂ ਪਹਿਲਾਂ ਪੂਰਬ ਦੇ ਵਿੱਚ ਪਠਾਨਕੋਟ ਦੇ ਮੇਅਰ ਵੀ ਰਹੇ ਨੇ। ਔਰ ਉਹਦੇ ਨਾਲ ਉਸ ਤੋਂ ਅੱਗੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸ਼੍ਰੀ ਮਨੀਸ਼ ਧੀਰ ਜੀ, ਇਹ ਵੀ ਅੱਜ ਪ੍ਰੈਸ ਨੂੰ ਸੰਬੋਧਨ ਕਰਨਗੇ। ਔਰ ਉਹਨਾਂ ਦੇ ਨਾਲ ਦੀ ਨਾਲ ਸਾਡੇ ਪੂਰਵ ਜ਼ਿਲ੍ਹਾ ਪ੍ਰਧਾਨ ਪੰਕਜ ਢੀਂਗਰਾ ਜੀ, ਉਹ ਵੀ ਨਾਲ ਬੈਠੇ ਨੇ, ਔਰ ਸਟੇਟ ਮੈਂਬਰ ਸਤੀਸ਼ ਬਜਾਜ ਜੀ। ਔਰ ਮੇਰੇ ਸੱਜੇ ਪਾਸੇ ਸ਼੍ਰੀ ਅਜੇ ਬਜਾਜ ਜੀ, ਜੋ ਕਿ ਸਾਡੇ ਮੰਡਲ ਦੇ ਪ੍ਰਧਾਨ ਨੇ ਇਸ ਨਕੋਦਰ ਮੰਡਲ ਦੇ, ਤੇ ਇਹਦੇ ਨਾਲ ਅਰਵਿੰਦ ਚਾਵਲਾ ਸੈਫੀ ਜੀ, ਜੋ ਕਿ ਸਾਡੇ ਯੁਵਾ ਮੋਰਚੇ ਦੇ ਜ਼ਿਲ੍ਹੇ ਦੇ ਪ੍ਰਧਾਨ। ਔਰ ਮੈਂ ਪ੍ਰੈਸ ਵਾਲੇ ਸਾਥੀਆਂ ਦਾ ਬੜਾ ਧੰਨਵਾਦ ਵੀ ਕਰਦਾ, ਕਿਉਂਕਿ ਇੱਕ ਸਾਡੇ ਛੋਟੇ ਜਿਹੇ ਮੈਸੇਜ ਤੇ ਤੁਸੀਂ ਸਾਰਿਆਂ ਨੂੰ ਸਾਨੂੰ ਸੇਵਾ ਦਾ ਮੌਕਾ ਦਿੱਤਾ। ਸੋ ਮੈਂ ਅਗਲੀ ਜਿਹੜੀ ਗੱਲ ਵਾਸਤੇ ਸ਼੍ਰੀ ਅਨਿਲ ਵਾਸਦੇਵ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੀ ਗੱਲ ਰੱਖਣ।
ਧੰਨਵਾਦ ਮਹਾਮੰਤਰੀ ਜੀ। ਮੈਂ ਤੁਹਾਡਾ ਸਭ ਦਾ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ, ਜਿਹੜੀ ਜਲੰਧਰ ਦੱਖਣੀ ਜ਼ਿਲ੍ਹਾ ਭਾਰਤੀ ਜਨਤਾ ਪਾਰਟੀ ਨੇ ਆਰਗੇਨਾਈਜ਼ ਕੀਤੀ ਹੈ, ਜਿਹਦਾ ਮੰਤਵ ਉਹਨੇ ਸਾਡੇ ਮਹਾਮੰਤਰੀ ਜੀ ਨੇ ਦੱਸਿਆ ਹੈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮੁਨੀਸ਼ ਧੀਰ ਜੀ, ਪੂਰਵ ਅਧਿਅਕਸ਼ ਪੰਕਜ ਜੀ, ਸਟੇਟ ਦੇ ਮੈਂਬਰ ਬਜਾਜ ਸਾਹਿਬ, ਮੰਡਲ ਦੇ ਪ੍ਰਧਾਨ ਔਰ ਮਹਾਮੰਤਰੀ ਔਰ ਸਾਰੇ ਆਗੂ ਇੱਥੇ ਹਾਜ਼ਰ ਨੇ। ਇੱਕ ਬਹੁਤ ਹੀ ਵੱਡਾ ਰਿਫਾਰਮ, ਮੈਂ ਪੇਸ਼ੇ ਤੋਂ ਚਾਰਟਰਡ ਅਕਾਊਂਟੈਂਟ ਵੀ ਹੈਗਾ ਔਰ ਪਬਲਿਕ ਨਾਲ ਮੇਅਰ ਹੋਣ ਦੇ ਨਾਤੇ, ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਹੋਣ ਦੇ ਨਾਤੇ ਬੜੀ ਦੇਰ ਤੋਂ ਜੁੜਿਆ ਹੋਇਆ ਹਾਂ। ਇਹ ਜਿਹੜਾ ਜੀ ਐਸ ਟੀ ਦਾ ਰਿਫਾਰਮ, ਜਿਹਨੂੰ ਜੀ ਐਸ ਟੀ ਦੋ ਦਾ ਨਾਂ ਦਿੱਤਾ ਗਿਆ ਹੈ, ਇਹ ਐਡਾ ਵੱਡਾ ਇਤਿਹਾਸਿਕ ਔਰ ਕ੍ਰਾਂਤੀਕਾਰੀ ਕਦਮ ਹੈ ਜਿਹਦੇ ਨਾਲ ਸਮਾਜ ਦੇ ਹਰ ਵਰਗ ਨੂੰ ਬਹੁਤ ਵੱਡਾ ਲਾਭ ਹੋਇਆ। ਪ੍ਰਧਾਨ ਮੰਤਰੀ ਜੀ ਨੇ ਜਿਹਦੀ ਘੋਸ਼ਣਾ ਤੇ ਲਾਲ ਕਿਲੇ ਤੋਂ ਪੰਦਰਾਂ ਅਗਸਤ ਨੂੰ ਕੀਤੀ ਔਰ ਉਹਦੀ ਸ਼ੁਰੂਆਤ ਬਾਈ ਸਤੰਬਰ ਤੋਂ ਹੋਈ, ਉਹਨਾਂ ਨੇ ਪਹਿਲੇ ਹੀ ਕਿਹਾ ਸੀ। ਇਸ ਛੂਟ ਦੇ ਰਾਹੀਂ ਦੋ ਲੱਖ ਕਰੋੜ ਦਾ ਫਾਇਦਾ ਇਸ ਦੇਸ਼ ਦੀ ਜਨਤਾ ਨੂੰ ਹੋ ਰਿਹਾ। ਉਹਦੇ ਵਿੱਚ ਜਿਹੜੀ ਜਿਹੜੀ ਚੀਜ਼ਾਂ ਦੇ ਵਿੱਚ ਰਿਆਇਤਾਂ ਮਿਲ ਰਹੀਆਂ, ਉਹ ਤਾਂ ਇੱਕ ਵੱਖਰੀ ਗੱਲ ਹੈ, ਲੇਕਿਨ ਸਭ ਤੋਂ ਵੱਡੀ ਗੱਲ ਜਿਹੜੀ ਆਮ ਤੌਰ ਦੇ ਉੱਪਰ ਦੇਖਿਆ ਜਾਂਦਾ ਹੈ, ਸਮਾਜ ਦਾ ਕੋਈ ਨਾ ਕੋਈ ਵਰਗ ਅਛੂਤਾ ਰਹਿ ਜਾਂਦਾ ਹੈ। ਕੋਈ ਵਿਅਕਤੀ ਇਹ ਗੱਲ ਕਰਦਾ ਜੀ ਕਿ ਫਲਾਣੇ ਵਰਗ ਨੂੰ ਤਾਂ ਤੁਸੀਂ ਗਰੀਬਾਂ ਨੂੰ ਤਾਂ ਅਨਾਜ ਦੇ ਦਿੱਤਾ, ਹੋਰ ਇੱਦਾਂ ਦੀ ਕੋਈ ਸਹੂਲਤਾਂ ਦੇ ਦਿੱਤੀਆਂ, ਪੈਨਸ਼ਨ ਲਗਾਤੀ, ਕੋਈ ਹੋਰ ਜਿਹੜਾ ਹੈਗਾ ਲਾਭ ਦੇ ਦਿੱਤਾ, ਲੇਕਿਨ ਸਾਨੂੰ ਕੁਝ ਨਹੀਂ ਮਿਲਿਆ। ਮੈਂ ਇਹਦੇ ਬਾਰੇ ਦੇ ਵਿੱਚ ਵੀ ਤੁਹਾਡੇ ਨਾਲ ਗੱਲਬਾਤ ਕਰਕੇ ਦੱਸਾਂਗਾ ਕਿ ਕੋਈ ਵੀ ਵਰਗ ਐਸਾ ਸਮਾਜ ਦਾ ਨਹੀਂ ਰਿਹਾ ਜਿਹੜਾ ਅਛੂਤਾ ਰਿਹਾ ਹੋਏ। ਔਰ ਇਹਦੇ ਨਾਲ ਨਾਲ ਪਿਛਲੇ ਸਮੇਂ ਤੋਂ ਜਿਹੜੀ ਯੂਪੀਏ ਸਰਕਾਰ ਦੀ ਗੱਲ ਆਪਾਂ ਕਰਾਂਗੇ, ਜੋ ਜੀ ਐਸ ਟੀ ਦੇ ਉਦੋਂ ਵੈਟ ਹੁੰਦਾ ਸੀ, ਵੈਟ ਦੇ ਰੇਟਸ ਚੱਲ ਰਹੇ ਸੀ, ਔਰ ਜਿਸਲੇ ਜੀ ਐਸ ਟੀ ਆਇਆ ਉਸ ਲਈ ਕੀ ਰੇਟ ਸੀਗੇ ਔਰ ਅੱਜ ਉਹ ਕਿਸ ਰੇਟ ਦੇ ਉੱਪਰ ਅਸੀਂ ਸਾਰੀ ਚੀਜ਼ਾਂ ਨੂੰ ਪ੍ਰਧਾਨ ਮੰਤਰੀ ਆਦਰਨੀय ਨਰਿੰਦਰ ਮੋਦੀ ਜੀ ਦੀ ਅਗਵਾਈ ਹੇਠ ਐਨਡੀਏ ਦੀ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੈ ਆਈ ਹੈ। ਤੋ ਸਾਥੀਓ, ਇਹ ਇੱਕ ਵਿਜ਼ਨ ਹੁੰਦੀ ਹੈ। ਵਿਜ਼ਨ ਤੋਂ ਬਿਨਾ ਕੋਈ ਵੀ ਵਿਅਕਤੀ ਇਹ ਸੋਚ ਹੀ ਨਹੀਂ ਸਕਦਾ ਕਿ ਕਿਆ ਦੋ ਲੱਖ ਕਰੋੜ ਦਾ ਫਾਇਦਾ ਦੇ ਕੇ ਜਿਹੜੀ ਜੀ ਐਸ ਟੀ ਦੇ ਚਾਰ ਸਲੈਬ ਹੋਏ ਹੋਣ, ਪੰਜ, ਬਾਰਾਂ, ਅਠਾਰਾਂ ਤੇ ਅਠਾਈ, ਕਿਆ ਉਹਨਾਂ ਨੂੰ ਦੋ ਸਲੈਬਾਂ ਦੇ ਵਿੱਚ ਤਬਦੀਲ ਕੀਤਾ ਜਾ ਸਕਦਾ? ਔਰ ਅੱਜ ਦੀ ਡੇਟ ਦੇ ਵਿੱਚ ਸਿਰਫ ਪੰਜ ਔਰ ਅਠਾਰਾਂ ਦੋ ਸਲੈਬ ਰਹਿ ਗਏ, ਅਠਾਰਾਂ ਔਰ ਬਾਰਾਂ ਦੇ ਦੋਨੋਂ ਸਲੈਬ ਚਲੇ ਗਏ। ਕਿੱਡਾ ਵੱਡਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸਰਕਾਰ ਨੂੰ ਇਸ ਗੱਲ ਦਾ ਘਾਟਾ ਪਿਆ ਹੋਵੇਗਾ ਔਰ ਲੋਕਾਂ ਨੂੰ ਇਸ ਗੱਲ ਦਾ ਲਾਭ ਹੋਇਆ ਹੋਵੇਗਾ। ਲੇਕਿਨ ਸਰਕਾਰ ਨੇ ਵੀ ਕੁਝ ਸੋਚ ਕੇ ਲੋਕਾਂ ਦੇ ਭਲੇ ਦੇ ਲਈ ਇੱਕ ਇਤਿਹਾਸਿਕ ਔਰ ਕ੍ਰਾਂਤੀਕਾਰੀ ਕਦਮ ਉਠਾਇਆ ਹੈ। ਅੱਜ ਲਗਭਗ ਨੜਿਨਵੇਂ ਪਰਸੈਂਟ ਚੀਜ਼ਾਂ ਜਿਹੜੇ ਆਮ ਯੂਜ਼ ਦੇ ਵਿੱਚ ਆਉਣ ਵਾਲੀਆਂ ਜੇ, ਉਹਦੇ ਵਿੱਚ ਖਾਣ ਪੀਣ ਦੇ ਸਾਰੇ ਚੀਜ਼ਾਂ, ਰੋਜ਼ਮਰਾ ਦੇ ਇਸਤੇਮਾਲ ਦੀਆਂ ਚੀਜ਼ਾਂ, ਉਹ ਅੱਜ ਜਾਂ ਤਾਂ ਟੈਕਸ ਫ੍ਰੀ ਹੋ ਗਈਆਂ ਜਾਂ ਪੰਜ ਪਰਸੈਂਟ ਦੇ ਦਾਇਰੇ ਦੇ ਵਿੱਚ ਆ ਗਈਆਂ। ਦਾਲਾਂ ਸਾਰੀਆਂ ਬਾਰਾਂ ਪਰਸੈਂਟ ਦੀ ਟੈਕਸ ਦੇ ਵਿੱਚ ਹੁੰਦੀਆਂ ਸੀ, ਅੱਜ ਉਹ ਦਾਲਾਂ ਸਾਰੀਆਂ ਪੰਜ ਪਰਸੈਂਟ ਦੇ ਵਿੱਚ ਆ ਗਈਆਂ। ਦੁੱਧ ਜਿਹੜਾ ਪੰਜ ਪਰਸੈਂਟ ਜਿਹਨੂੰ ਲੱਗਦਾ ਸੀ ਪੈਕਡ ਮਿਲਕ ਨੂੰ, ਉਹ ਫ੍ਰੀ ਹੋ ਗਿਆ। ਤੁਸੀਂ ਵੇਖਿਆ ਹੋਣਾ ਕਿ ਵੇਰਕਾ ਨੇ ਵੀ ਜਿਹੜੇ ਹੈ ਉਹ ਬਾਈ ਸਤੰਬਰ ਤੋਂ ਪਹਿਲੇ ਹੀ ਕਹਿ ਦਿੱਤਾ, ਤੁਸੀਂ ਮਸ਼ਹੂਰੀ ਵੇਖੀ ਹੋਣੀ ਹੈ, ਅਖਬਾਰਾਂ 'ਚ ਵੀ ਉਹਨਾਂ ਨੇ ਦਿੱਤਾ, ਸੋਸ਼ਲ ਮੀਡੀਆ ਤੇ ਆਇਆ ਕਿ ਦੁੱਧ ਦੀਆਂ ਕੀਮਤਾਂ ਜਿਹੜੀਆਂ ਹੈਗੀਆਂ ਉਹ ਘਟਾ ਦਿੱਤੀਆਂ। ਇਸੇ ਤਰੀਕੇ ਦੇ ਨਾਲ ਹੀ ਆਪਾਂ ਗੱਲ ਇੱਕ ਇੱਕ ਕਰਕੇ ਅਗਰ ਕਰ ਲਈਏ ਤੇ ਤੁਹਾਨੂੰ ਇਸ ਗੱਲ ਦੇ ਵਿੱਚ ਲੋਕਾਂ ਨੂੰ ਕੋਈ ਤੁਹਾਡੇ ਰਾਹੀਂ ਅਸੀਂ ਲੋਕਾਂ ਨੂੰ ਜਾਣੂ ਕਰਾਉਣਾ ਹੈ ਕਿ ਇਸ ਜੀ ਐਸ ਟੀ ਦੀ ਦਰਾਂ ਘਟਣ ਦੇ ਨਾਲ ਆਮ ਜਨ ਨੂੰ ਕੀ ਫਾਇਦਾ ਹੋਇਆ ਔਰ ਹਰ ਵਰਗ ਨੂੰ ਫਾਇਦਾ ਹੋਇਆ, ਇਹ ਮੇਜਰਲੀ ਗੱਲ ਕਰਨੀ ਹੈ। ਅੱਜ ਕਿਸਾਨਾਂ ਦੇ ਜਿਹੜੇ ਇੰਪਲੀਮੈਂਟ ਇਸਤੇਮਾਲ ਹੁੰਦੇ ਆ, ਉਹ ਜਿਹੜੇ ਵੀ ਇੰਪਲੀਮੈਂਟ ਕਿਸਾਨੀ ਦੇ ਵਿੱਚ ਇਸਤੇਮਾਲ ਹੁੰਦੇ ਆ, ਉਹਦੇ ਵਿੱਚ ਜੀ ਐਸ ਟੀ ਬਿਲਕੁਲ ਖਤਮ ਕਰ ਦਿੱਤੀ ਔਰ ਸਿਰਫ ਜ਼ੀਰੋ ਪਰਸੈਂਟ ਰੇਟ ਦੇ ਉੱਪਰ ਅੱਜ ਕਿਸਾਨਾਂ ਦੇ ਇੰਪਲੀਮੈਂਟ ਸਾਰੇ ਮਿਲਿਆ ਕਰਨਗੇ। ਪਹਿਲੇ ਇਹ ਪੰਜ ਤੋਂ ਲੈ ਕੇ ਬਾਰਾਂ ਪਰਸੈਂਟ ਤੱਕ ਇਹਨਾਂ ਦੇ ਉੱਪਰ ਜੀ ਐਸ ਟੀ ਸੀਗੀ, ਅੱਜ ਉਹ ਬਿਲਕੁਲ ਖਤਮ ਕਰਕੇ ਜਿਹੜੀ ਕਿਸਾਨਾਂ ਦੇ ਇਨਪੁਟ ਤੇ ਕਿਸਾਨ ਵਰਗ ਨੂੰ ਇਸ ਗੱਲ ਦਾ ਬਹੁਤ ਵੱਡਾ ਲਾਭ ਜਿਹੜਾ ਹੈਗਾ ਉਹ ਹੋਇਆ ਹੋਵੇਗਾ। ਔਰ ਆਮ ਜਨ ਨੂੰ ਜਿਸਲੇ ਅਨਾਜ ਦੀਆਂ ਕੀਮਤਾਂ ਦੇ ਵਿੱਚ ਤੁਸੀਂ ਜੀ ਐਸ ਟੀ ਘਟਾ ਦਿੱਤੀ ਤੇ ਲਗਭਗ ਐਵਰੇਜ ਮੈਂ ਸਮਝਦਾ ਕਿ ਦਸ ਪਰਸੈਂਟ ਤੋਂ ਪੰਦਰਾਂ ਪਰਸੈਂਟ ਦਾ ਫਰਕ ਜਿਹੜਾ ਹੈਗਾ ਸਾਰੀ ਆਈਟਮਸ ਦੇ ਉੱਪਰ ਪੈ ਗਿਆ, ਜਿਹਦੀ ਮਸ਼ਹੂਰੀ ਤੁਸੀਂ ਰੋਜ਼ ਵੇਖ ਰਹੇ ਹੋ। ਜਿਹੜੀਆਂ ਸਾਡੀਆਂ ਰੋਜ਼ਮੱਰਾ ਦੀਆਂ ਸਾਬੁਨ, ਤੇਲ, ਸ਼ੈਂਪੂ, ਇਹਦੇ ਵਿੱਚ ਸਿਰਫ ਪੰਜ ਪਰਸੈਂਟ ਟੈਕਸ ਰਹਿ ਗਿਆ, ਜਿਹੜਾ ਬਾਰਾਂ ਪਰਸੈਂਟ ਹੁੰਦਾ ਸੀ। ਇਹ ਵੀ ਤੁਸੀਂ ਰੋਜ਼ ਇਸ ਗੱਲ ਦੀ ਮਸ਼ਹੂਰੀ ਜਿਹੜੀ ਹੈਗੀ ਹੈ ਵੇਖਦੇ ਹੋ। ਔਰ ਮੈਂ ਪਹਿਲੇ ਹੀ ਕਹਿ ਚੁੱਕਾ, ਆਟਾ, ਦਾਲ ਜਿਹੜੀ ਪੈਕਡ ਪ੍ਰੋਡਕਟ ਸੀਗੇ ਬਾਰਾਂ ਪਰਸੈਂਟ ਤੋਂ ਉਹ ਵੀ ਪੰਜ ਪਰਸੈਂਟ ਦੇ ਵਿੱਚ ਆ ਗਏ। ਇਹਦਾ ਵੀ ਬਹੁਤ ਵੱਡਾ ਲਾਭ ਜਿਹੜਾ ਹੈਗਾ ਉਹ ਲੋਕਾਂ ਨੂੰ ਆਇਆ ਹੋਣਾ। ਆਮ ਜਨ ਨੂੰ ਜਿਸ ਗੱਲ ਦੀ ਅੱਜ ਬਹੁਤ ਮਹਿੰਗਾ ਹੋ ਗਿਆ ਇਲਾਜ ਕਰਾਉਣਾ, ਦਵਾਈਆਂ ਦੀ ਕੀਮਤਾਂ ਬਾਜ਼ਾਰ ਲੈਣ ਜਾਂਦੇ ਆ ਤੇ ਪਤਾ ਲੱਗਦਾ ਵੀ ਬਹੁਤ ਮਹਿੰਗੀਆਂ ਹੋ ਗਈਆਂ। ਔਰ ਈਸ਼ਵਰ ਨਾ ਕਰੇ ਕਿਸੇ ਨੂੰ ਅਗਰ ਲਾਈਫ ਸੇਵਿੰਗ ਡਰੱਗਸ ਜਿਹੜੀਆਂ ਬੜੀਆਂ ਕਾਮਨ ਹੈ, ਲਗਭਗ ਤੇਤੀ ਐਸੀਆਂ ਲਾਈਫ ਸੇਵਿੰਗ ਡਰੱਗਸ ਹੈਗੀਆਂ ਜਿਨ੍ਹਾਂ ਦੇ ਉੱਪਰ ਜ਼ੀਰੋ ਪਰਸੈਂਟ, ਜਿਨ੍ਹਾਂ ਦੇ ਉੱਪਰ ਬਾਰਾਂ ਤੋਂ ਅਠਾਰਾਂ ਪਰਸੈਂਟ ਦਾ ਜੀ ਐਸ ਟੀ ਲੱਗਦਾ ਸੀ, ਅੱਜ ਜ਼ੀਰੋ ਪਰਸੈਂਟ ਕਰ ਦਿੱਤਾ। ਔਰ ਆਲ ਇੰਡੀਆ ਫਾਰਮਾਸਿਊਟੀਕਲ ਐਸੋਸੀਏਸ਼ਨ ਨੇ ਸਾਡੇ ਮਾਨਨੀय ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਵੀ ਕੀਤਾ ਕਿ ਇਹਦੇ ਤੇ ਜਿਸਲੇ ਟੈਕਸ ਖਤਮ ਹੋ ਗਿਆ ਤੇ ਅਸੀਂ ਸਾਰੀ ਦੀ ਸਾਰੀ ਰਿਆਇਤ ਜਿਹੜੀ ਹੈ ਉਹ ਲੋਕਾਂ ਨੂੰ ਪਾਸ ਔਨ ਕਰਾਂਗੇ। ਇਹ ਇਹ ਵਾਲੀ ਗੱਲ ਜਿਹੜੀ ਹੈਗੀ ਹੈ ਉਹ ਉਹਨਾਂ ਨੇ ਕਹੀ। ਔਰ ਮੈਂ ਇਸ ਇਸ ਤੋਂ ਅੱਗੇ ਚੱਲਦੇ ਹੋਏ, ਤੁਸੀਂ ਲਗਭਗ ਅੱਜ ਵੀ ਕਈ ਅਖਬਾਰਾਂ ਦੇ ਵਿੱਚ ਫੁੱਲ ਫੁੱਲ ਪੇਜ ਐਡਵਰਟਾਈਜ਼ਮੈਂਟ ਸੀਗੀ ਕਾਰਾਂ ਦੇ ਬਾਰੇ ਦੇ ਵਿੱਚ। ਫੋਰ ਵੀਲਰਸ ਦੇ ਉੱਪਰ ਅਠਾਈ ਪਰਸੈਂਟ ਟੈਕਸ ਲੱਗਦਾ ਹੁੰਦਾ ਸੀ, ਉਹ ਟੈਕਸ ਨੂੰ ਦਸ ਪਰਸੈਂਟ ਘਟਾ ਕੇ ਅਠਾਰਾਂ ਪਰਸੈਂਟ ਕਰ ਦਿੱਤਾ। ਔਰ ਉਹਦੇ ਕਾਰਨ ਸਾਰੀਆਂ ਫੋਰ ਵੀਲਰ ਦੇ ਵਿੱਚ ਪਚੱਤਰ ਹਜ਼ਾਰ ਤੋਂ ਲੈ ਕੇ ਲਗਭਗ ਡੇਢ ਤੋਂ ਦੋ ਲੱਖ ਰੁਪਏ ਦਾ ਲਾਭ ਤੁਸੀਂ ਰੋਜ਼ ਅਖਬਾਰ ਦੇ ਵਿੱਚ ਪੜ੍ਹਦੇ ਹੋ, ਉਹ ਲਾਭ ਜਿਹੜਾ ਹੈਗਾ ਉਹ ਮਿਲਣਾ ਸ਼ੁਰੂ ਹੋ ਗਿਆ। ਔਰ ਇਸ ਤਿਉਹਾਰੀ ਸੀਜ਼ਨ ਦੇ ਵਿੱਚ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਇਨਸੈਂਟਿਵ ਇਹ ਲੋਕਾਂ ਨੂੰ ਮਿਲਿਆ ਔਰ ਉਹਦੇ ਨਾਲ ਖਰੀਦ ਦੇ ਵਿੱਚ ਜਿਹੜਾ ਵਾਧਾ ਹੋਇਆ, ਉਹ ਇਸ ਗੱਲ ਤੋਂ ਪਤਾ ਲੱਗਦਾ ਹੈ ਕਿ ਇੱਕ ਦਿਨ ਦੇ ਅੰਦਰ ਅੰਦਰ ਟਾਟਾ ਨੇ ਦਸ ਹਜ਼ਾਰ ਕਾਰਾਂ, ਮੁਨੀਸ਼ ਜੀ, ਵੇਚੀਆਂ ਔਰ ਮਾਰੂਤੀ ਨੇ ਮਾਰੂਤੀ ਨੇ ਤੀਹ ਹਜ਼ਾਰ ਕਾਰਾਂ ਇੱਕ ਸਿੰਗਲ ਡੇ ਦੇ ਅੰਦਰ। ਪੈਂਤੀ ਸਾਲ ਦੇ ਅੰਦਰ ਜਦੋਂ ਦੀ ਇਹ ਕਾਰਾਂ ਹਿੰਦੁਸਤਾਨ 'ਚ ਮਿਲਣੀਆਂ ਸ਼ੁਰੂ ਹੋਈਆਂ, ਇਹ ਸਭ ਤੋਂ ਵੱਡੀ ਸੇਲ ਜਿਹੜੀ ਹੈਗੀ ਹੈ ਉਹ ਇੱਕ ਦਿਨ ਦੇ ਅੰਦਰ ਅੰਦਰ ਹੋਈ। ਉਹਦਾ ਮੇਨ ਕਾਰਨ ਇਹ ਸੀ ਕਿ ਲੋਕਾਂ ਨੇ ਮਹਿਸੂਸ ਕੀਤਾ ਕਿ ਤਿਉਹਾਰ ਵੀ ਆਏ ਹੈ, ਹਰ ਬੰਦਾ ਤਿਉਹਾਰ ਦੇ ਸੀਜ਼ਨ ਖਰੀਦਦਾਰੀ ਕਰਦਾ ਹੀ ਹੈ ਔਰ ਉਹਦੇ ਵਿੱਚ ਜਿਹੜਾ ਇਨਸੈਂਟਿਵ, ਜਿਹੜਾ ਵਾਧਾ, ਜਿਹੜੀ ਬਚਤ ਹੋ ਰਹੀ ਸੀ, ਉਹਦਾ ਮਿਲਿਆ। ਇਸੇ ਤਰੀਕੇ ਦੇ ਨਾਲ ਹੀ ਆਮ ਆਦਮੀ ਟੂ ਵੀਲਰ ਖਰੀਦਦਾ, ਮੋਟਰਸਾਈਕਲ ਖਰੀਦਦਾ, ਸਕੂਟਰ ਖਰੀਦਦਾ, ਉਹਦੇ ਵਿੱਚ ਵੀ ਪੱਚੀ ਤੋਂ ਤੀਹ ਹਜ਼ਾਰ ਰੁਪਏ ਦਾ ਫਾਇਦਾ, ਜਿਸ ਲਈ ਤੁਸੀਂ ਦਸ ਪਰਸੈਂਟ ਟੈਕਸ ਦੇ ਨਾਲ ਜਿਹੜਾ ਅੱਜ ਕੱਲ੍ਹ ਦੋ ਢਾਈ ਲੱਖ ਰੁਪਏ ਦਾ ਹੈਗਾ, ਅਗਰ ਉਹਦੇ ਦਸ ਪਰਸੈਂਟ ਟੈਕਸ ਘਟਿਆ ਤੇ ਲਗਭਗ ਵੀਹ ਪੱਚੀ ਹਜ਼ਾਰ ਦਾ ਫਾਇਦਾ ਉਹਨੂੰ ਵੀ ਮਿਲ ਰਿਹਾ ਹੈਗਾ। ਇਹ ਵੀ ਗੱਲ ਜਿਹੜੀ ਹੈਗੀ ਹੈ, ਟੂ ਵੀਲਰ ਦੇ ਵਿੱਚ ਵੀ ਬੜੀ ਭਾਰੀ ਮਾਤਰਾ ਦੇ ਅੰਦਰ ਖਰੀਦ ਲੋਕਾਂ ਨੇ ਕੀਤੀ ਹੈ ਕਿਉਂਕਿ ਲੋਕਾਂ ਨੂੰ ਇਸ ਗੱਲ ਦੀ ਬਚਤ ਹੋਈ ਹੈ।
ਇਲੈਕਟ੍ਰੋਨਿਕ ਆਈਟਮਸ ਦੀ ਗੱਲ ਕਰੀਏ, Electronics, fridge, washing machine, T V, ਇਹ ਰੋਜ਼ਮਰਾ 'ਚ ਇਸਤੇਮਾਲ ਹੋਣ, ਹਰ ਵਿਅਕਤੀ ਖਰੀਦਦਾ, ਅਠਾਈ ਪਰਸੈਂਟ ਟੈਕਸ ਲੱਗਦਾ ਸੀ। ਬਹੁਤ ਵੱਡਾ ਅਠਾਈ ਪਰਸੈਂਟ, ਜਿਸਲੇ ਟੈਕਸ ਦੀ ਸ਼ਰ੍ਹਾ ਬਹੁਤ ਜ਼ਿਆਦਾ ਹੁੰਦੀ ਹੈ, ਉਹਦੇ ਵਿੱਚ ਚੋਰੀ ਕਰਨ ਦੀ ਵੀ ਜਿਹੜੀ ਹੈ ਨਾ ਜੀ, ਉਹ ਮੈਂਟੈਲਿਟੀ ਲੋਕਾਂ ਦੀ ਜ਼ਿਆਦਾ ਹੁੰਦੀ ਹੈ। ਜਿਸਲੇ ਟੈਕਸ ਘਟਦਾ, ਉਹਦੀ ਕੰਪਲਾਈਂਸ ਬੈਟਰ ਹੁੰਦੀ ਹੈ। ਸਰਕਾਰ ਨੇ ਸ਼ਾਇਦ ਇਹੀ ਸੋਚ ਕੇ ਜਿੱਥੇ ਜੀ ਐਸ ਟੀ ਦੀ ਦਰਾਂ ਦੇ ਵਿੱਚ ਘਟਾਇਆ, ਔਰ ਤੁਸੀਂ ਸਾਰਿਆਂ ਨੇ ਵੇਖਿਆ ਪ੍ਰਧਾਨ ਮੰਤਰੀ ਜੀ ਨੇ ਪਿਛਲੇ ਪਰਸੋਂ ਵੀ, ਕੱਲ੍ਹ ਅਖਬਾਰਾਂ ਦੇ ਵਿੱਚ ਛਪਿਆ, ਇਹ ਵੀ ਘੋਸ਼ਣਾ ਕੀਤੀ ਕਿ ਅਸੀਂ ਜੀ ਐਸ ਟੀ ਦੀ ਦਰਾਂ ਦੇ ਵਿੱਚ ਹੋਰ ਸੁਧਾਰ ਕਰਨ ਵਾਲੇ ਹਾਂ। ਔਰ ਇਹਦੇ ਨਾਲ ਨਾਲ ਉਹਨਾਂ ਨੇ ਇਨਕਮ ਟੈਕਸ ਦੇ ਵਿੱਚ ਵੀ ਛੂਟ ਦੀ ਸੀਮਾ ਬਾਰਾਂ ਲੱਖ ਜਿਸਲੇ ਕਰ ਦਿੱਤੀ, ਤਾਂ ਉਹ ਇੱਕ ਕੰਪਲਾਈਂਸ ਨੂੰ ਬੈਟਰ ਕਰਾਉਣ ਦੇ ਲਈ ਕੀਤੀ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਸ ਇਹਦਾ ਲਾਭ ਉਠਾਣਗੇ, ਲੋਕਾਂ ਨੂੰ ਬਚਤ ਹੋਏਗੀ, ਟੈਕਸ ਉਹਨਾਂ ਨੂੰ ਨਹੀਂ ਦੇਣਾ ਪਵੇਗਾ। ਔਰ ਜਿੱਥੇ ਮੈਂ ਇਲੈਕਟ੍ਰੋਨਿਕਸ ਦੀ ਗੱਲ ਕਰ ਰਿਹਾ ਸੀ ਜੀ ਐਸ ਟੀ ਦੇ ਵਿੱਚ, ਅੱਜ ਕੱਲ੍ਹ ਬਹੁਤ ਮਹਿੰਗਾ ਹੋ ਗਿਆ ਘਰ ਬਣਾਉਣਾ, ਔਰ ਘਰ ਦੇ ਵਿੱਚ ਇਸਤੇਮਾਲ ਹੋਣ ਵਾਲੀਆਂ ਚੀਜ਼ਾਂ ਦੇ ਉੱਪਰ ਵੀ ਜਿਹੜਾ ਟੈਕਸ ਦੀ ਸ਼ਰ੍ਹਾ ਬਹੁਤ ਜ਼ਿਆਦਾ ਸੀ। ਸੀਮੈਂਟ ਸਭ ਤੋਂ ਜ਼ਿਆਦਾ ਇਸਤੇਮਾਲ ਹੋਣ ਵਾਲੀ ਚੀਜ਼ ਹੈ, ਅਠਾਈ ਪਰਸੈਂਟ ਟੈਕਸ ਲੱਗਦਾ ਸੀ, ਉਹਨੂੰ ਵੀ ਘਟਾ ਕੇ ਜਿਹੜਾ ਹੈ ਉਹ ਅਠਾਰਾਂ ਪਰਸੈਂਟ ਕਰ ਦਿੱਤਾ। ਦਸ ਪਰਸੈਂਟ। ਔਰ ਸੀਮੈਂਟ ਦੀ ਇੰਡਸਟਰੀਜ਼ ਨੇ ਵੀ ਘੋਸ਼ਣਾ ਕੀਤੀ ਕਿ ਅਸੀਂ ਵੀ ਤੀਹ ਰੁਪਏ ਸਸਤਾ ਕਰਨਾ ਪਏਗਾ, ਕਿ ਹੁਣ ਸਰਕਾਰ ਦੀ ਨਜ਼ਰ ਹੈ, ਸਰਕਾਰ ਪੂਰਾ ਇਸ ਗੱਲ ਨੂੰ ਮੋਨੀਟਰ ਕਰ ਰਹੀ ਹੈ ਕਿ ਜਿਹੜੀ ਅਸੀਂ ਜੀ ਐਸ ਟੀ ਦੀ ਦਰ ਘਟਾਈ ਹੈ, ਉਹਦਾ ਫਾਇਦਾ ਆਮ ਲੋਕਾਂ ਨੂੰ ਮਿਲੇ। ਸਾਡੇ ਸਾਰਿਆਂ ਦੇ ਵਿੱਚੋਂ ਵੀ ਡਿਊਟੀਆਂ, ਜਿੱਥੇ ਮੈਂ ਅੱਜ ਜਲੰਧਰ ਦੱਖਣੀ ਦੇ ਨਕੋਦਰ ਸ਼ਹਿਰ ਦੇ ਵਿੱਚ ਆ ਕੇ ਪ੍ਰੈਸ ਕਾਨਫਰੰਸ ਕਰ ਰਿਹਾ, ਸਾਡੇ ਪ੍ਰਧਾਨ ਸਾਹਿਬ ਔਰ ਉਹਨਾਂ ਦੀ ਸਾਰੀ ਟੀਮ ਦੁਕਾਨ ਦੁਕਾਨ ਤੇ ਜਾ ਕੇ ਦੁਕਾਨਦਾਰ ਨਾਲ ਗੱਲ ਵੀ ਕਰਨ ਵਾਲੇ ਆਉਣ ਵਾਲੇ ਸਮੇਂ ਦੇ ਅੰਦਰ। ਇਹਨਾਂ ਨੇ ਜਾ ਕੇ ਪਤਾ ਕਰਨਾ ਹੈ ਕਿ ਕਿਹੜੀ ਕਿਹੜੀ ਚੀਜ਼ ਦੀ ਦਾਮ ਜਿਹੜੇ ਘਟੇ, ਕਿਉਂਕਿ ਸਾਨੂੰ ਤਾਂ ਆਈਡੀਆ, ਪੰਫਲੇਟ ਵੀ ਆ ਜਾਣੇ, ਸਾਰੀ ਦੁਨੀਆ ਨੂੰ ਕੱਲ੍ਹ ਪੰਫਲੇਟ ਵੀ ਮਿਲਣੇ ਸ਼ੁਰੂ ਹੋ ਜਾਣੇ ਆ। ਔਰ ਉਹਦੇ ਹਿਸਾਬ ਦੇ ਨਾਲ ਅਗਰ ਸ਼ੈਂਪੂ ਦੀ, ਸਾਬੁਨ ਦੀ, ਤੇਲ ਦੀ, ਵਾਸ਼ਿੰਗ ਪਾਊਡਰ ਦੀ, ਡਿਟਰਜੈਂਟ ਦੀ ਕੀਮਤ ਜਿਹੜੀ ਹੈ ਬਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਹੋਈ ਹੈ, ਕਿਆ ਉਹਦਾ ਲਾਭ ਜਨਤਾ ਨੂੰ ਮਿਲ ਰਿਹਾ ਕਿ ਨਹੀਂ ਮਿਲ ਰਿਹਾ ਜਿਹੜਾ ਹੈਗਾ? ਅਗਰ ਦਾਲਾਂ ਦੀ ਕੀਮਤ ਜਿਹੜੀ ਹੈ ਬਾਰਾਂ ਪਰਸੈਂਟ ਤੋਂ ਟੈਕਸ ਪੰਜ ਪਰਸੈਂਟ ਹੋਇਆ, ਤਾਂ ਕਿਆ ਲੋਕਾਂ ਨੂੰ ਉਹਦੀ ਲਾਭ ਮਿਲ ਰਿਹਾ ਕਿ ਨਹੀਂ ਮਿਲ ਰਿਹਾ? ਲੇਕਿਨ ਅੱਜਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਐਡਵਰਟਾਈਜ਼ਮੈਂਟ ਦਾ ਜ਼ਮਾਨਾ, ਬਿਜ਼ਨਸ ਪ੍ਰਮੋਸ਼ਨ ਦਾ ਜ਼ਮਾਨਾ, ਬਹੁਤ ਸਾਰੀ ਅਖਬਾਰਾਂ ਨੇ, ਬਹੁਤ ਸਾਰੇ ਸੋਸ਼ਲ ਮੀਡੀਆ, ਲਗਾਤਾਰ ਕੰਪਨੀਆਂ ਆਪਣੀ ਐਡਵਰਟਾਈਜ਼ਮੈਂਟ ਵੀ ਕਰ ਰਹੀਆਂ ਕਿ ਟੈਕਸ ਦੀ ਛੂਟ ਦਾ ਫਾਇਦਾ ਅਸੀਂ ਲੋਕਾਂ ਨੂੰ ਦੇ ਰਹੇ ਹਾਂ, ਇਹ ਇਹ ਲਾਭ ਜਿਹੜਾ ਹੈਗਾ ਪਹਿਲੇ ਇੰਨੇ ਦੀਆਂ ਸੀ, ਉਹ ਇੰਨੇ ਦੀਆਂ ਸੀ। ਹਰ ਸ਼ਹਿਰ ਦੇ ਅੰਦਰ ਅੱਜਕੱਲ੍ਹ ਸਮਾਰਟ ਬਾਜ਼ਾਰ ਹੈਗੇ ਆ, ਹਰ ਸ਼ਹਿਰ ਦੇ ਅੰਦਰ ਜਿਹੜਾ ਉਹ ਬਾਜ਼ਾਰ ਹੈਗੇ ਜਿਨ੍ਹਾਂ ਚੋਂ ਲੋਕ ਜਿਹੜੇ ਆ, ਡੀ ਮਾਰਟ ਹੈਗਾ, ਐਸੀ ਸਾਰੇ ਵੱਡੇ ਵੱਡੇ ਅਦਾਰੇ ਹੈਗੇ ਆ ਜਿਹੜੇ ਆਪਣੀ ਐਡਵਰਟਾਈਜ਼ਮੈਂਟ ਦੇ ਰਾਹੀਂ ਲੋਕਾਂ ਨੂੰ ਇਨਵਾਈਟ ਵੀ ਕਰ ਰਹੇ ਆ ਕਿ ਪਹਿਲੇ ਦੀ ਕੀਮਤ ਇਹ ਸੀਗੀ, ਹੁਣ ਅਸੀਂ ਕੀਮਤ ਜਿਹੜੀ ਹੈਗੀ ਆ ਉਹ ਇਹ ਕਰ ਦਿੱਤੀ। ਔਰ ਇਸ ਕਾਰਨ।
ਤੁਹਾਨੂੰ ਇਹ ਲਾਭ ਹੋਣ ਵਾਲਾ, ਆਓ ਖਰੀਦਦਾਰੀ ਸਾਡੇ ਕੋਲੋਂ ਕਰੋ, ਸਾਡੀ ਕੰਪਨੀ ਦੀ ਚੀਜ਼ ਖਰੀਦੋ। ਇਹ ਵਾਲੀ ਗੱਲ ਵੀ ਲੋਕ ਕਰ ਰਹੇ ਆ। ਮੈਂ ਇੱਕ ਅਗਰ ਕੰਪੈਰੀਜ਼ਨ ਤੁਹਾਨੂੰ ਦੱਸਾਂ, ਬੜਾ ਇੰਟਰਸਟਿੰਗ ਹੈਗਾ। ਯੂਪੀਏ ਦੀ ਸਰਕਾਰ ਸੀ, ਉਦੋਂ ਵੈਟ ਲੱਗਦਾ ਹੁੰਦਾ ਸੀ, ਉਨੱਤੀ ਪਰਸੈਂਟ ਟੈਕਸ ਜਿਹੜਾ ਹੈਗਾ ਉਦੋਂ ਇਲੈਕਟ੍ਰੋਨਿਕ ਆਈਟਮਸ ਦੇ ਉੱਪਰ ਲੱਗਦਾ ਸੀ, ਜਿਹੜਾ ਜੀ ਐਸ ਟੀ ਦੇ ਵਿੱਚ ਜਦੋਂ ਐਨਡੀਏ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਜੀ ਐਸ ਟੀ ਰਜੀਮ ਦੋ ਹਜ਼ਾਰ ਸਤਾਰਾਂ ਦੇ ਵਿੱਚ ਲਿਆਂਦਾ, ਚਾਰ ਦਰਾਂ ਕੀਤੀਆਂ, ਇਹਨੂੰ ਅਠਾਈ ਪਰਸੈਂਟ ਦੇ ਵਿੱਚ ਰੱਖ ਲਿਆ। ਅੱਜ ਉਹੀ ਇਲੈਕਟ੍ਰੋਨਿਕ ਆਈਟਮਸ ਦੀ ਦਰ ਅਠਾਰਾਂ ਪਰਸੈਂਟ ਹੋ ਗਈ ਹੈ। ਸੀਮੈਂਟ ਸ਼ੁਰੂ ਤੋਂ ਅਠਾਰਾਂ ਪਰਸੈਂਟ ਨਾ ਅਠਾਈ ਪਰਸੈਂਟ ਤੇ ਸੀਗਾ, ਅੱਜ ਸੀਮੈਂਟ ਜਿਹੜਾ ਹੈਗਾ ਉਹ ਅਠਾਰਾਂ ਪਰਸੈਂਟ ਤੇ ਆ ਗਿਆ। ਬਹੁਤ ਵੱਡਾ ਫਾਇਦਾ ਜਿਹੜਾ ਮੈਂ ਕੰਪੈਰੀਜ਼ਨ ਕਰਕੇ ਦੱਸ ਰਿਹਾ। ਔਰ ਖਾਣੇ ਦੇ ਉੱਪਰ ਤੁਸੀਂ ਸਭ ਲੋਕ ਰੈਸਟੋਰੈਂਟ ਦੇ ਵਿੱਚ ਜਾਂਦੇ ਹੋ, ਆਮ ਰੈਸਟੋਰੈਂਟ ਦੇ ਵਿੱਚ ਪੰਜ ਪਰਸੈਂਟ ਖਾਣੇ ਦੇ ਉੱਪਰ ਟੈਕਸ ਲੱਗਦਾ ਹੈ। ਵੱਡੇ ਰੈਸਟੋਰੈਂਟ ਦੇ ਵਿੱਚ ਜਾਂਦੇ ਹੋ, ਉੱਥੇ ਬਾਰਾਂ ਪਰਸੈਂਟ ਲੱਗਦਾ ਹੈ। ਉਸ ਤੋਂ ਵੱਡੇ ਰੈਸਟੋਰੈਂਟ ਦੇ ਵਿੱਚ ਜਾਂਦੇ ਹੋ, ਹੋਟਲ ਦੇ ਵਿੱਚ ਅਠਾਰਾਂ ਪਰਸੈਂਟ ਲੱਗਦਾ। ਪੰਜ ਸਟਾਰ ਦੇ ਵਿੱਚ ਸਰਚਾਰਜ ਪਾ ਕੇ ਇੱਕੀ ਪਰਸੈਂਟ ਟੈਕਸ ਜਿਹੜਾ ਹੈਗਾ ਉਹ ਖਾਣੇ ਦੇ ਉੱਪਰ ਦੇਣਾ ਪੈਂਦਾ ਸੀ। ਇਹ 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 ਪਿਛਲੇ ਸਮੇਂ ਤੋਂ ਚੱਲ ਰਿਹਾ ਸੀਗਾ, ਯੂਪੀਏ ਦੇ ਸਰਕਾਰ ਦੇ ਸਮੇਂ ਤੋਂ ਚੱਲ ਰਿਹਾ ਸੀ। ਅੱਜ ਸਾਰਾ ਖਾਣੇ ਦੇ ਉੱਪਰ ਟੈਕਸ ਜਿਹੜਾ ਉਹ ਪੰਜ ਪਰਸੈਂਟ ਰਹਿ ਗਿਆ। ਮੈਂ ਸਮਝਦਾ ਕਿ ਇਹ ਮੈਂ ਤੁਹਾਨੂੰ ਜਿੱਥੇ ਰੇਟਸ ਦਾ ਕੰਪੈਰੀਜ਼ਨ ਕਰਕੇ ਦੱਸਿਆ, ਸਮਾਜ ਦੇ ਹਰ ਵਰਗ ਨੂੰ, ਕਿਸਾਨੀ ਦੀ ਆਪਾਂ ਗੱਲ ਕਰ ਲਈ, ਆਟੋਮੋਬਾਈਲ ਸੈਕਟਰ ਦੇ ਵਿੱਚ ਆਮ ਆਦਮੀ ਨੂੰ ਵੀ ਉਹਦਾ ਬਹੁਤ ਵੱਡਾ ਲਾਭ ਹੈ, ਜਿਹੜਾ ਟੂ ਵੀਲਰ ਖਰੀਦਦਾ, ਛੋਟੀ ਕਾਰ ਖਰੀਦਦਾ, ਸਾਰੇ ਲੋਕ ਖਰੀਦਦੇ ਅੱਜ ਕੱਲ੍ਹ। ਜਿਹੜਾ ਜਿਹੜਾ ਵੱਡੀ ਕਾਰ ਖਰੀਦਣ ਵਾਲੇ ਨੂੰ ਵੀ ਮੈਂ ਤੁਹਾਨੂੰ ਦੱਸ ਰਿਹਾ ਕਿ ਪਹਿਲੇ ਅਠਾਈ ਪਰਸੈਂਟ ਟੈਕਸ ਸੀਗਾ ਔਰ ਬਾਈ ਪਰਸੈਂਟ ਉਹਦੇ ਉੱਪਰ ਸੈਸ ਸੀਗਾ, ਪੰਜਾਹ ਪਰਸੈਂਟ ਟੈਕਸ ਲੱਗਦਾ ਸੀ। ਅੱਜ ਉਹਨੂੰ ਵੀ ਘਟਾ ਕੇ ਉਹਨਾਂ ਨੇ ਚਾਲੀ ਪਰਸੈਂਟ ਕੀਤਾ। ਵੱਡੀ ਕਾਰਾਂ ਦੇ ਉੱਪਰ ਵੀ, ਪੰਦਰਾਂ ਸੀਸੀ ਤੋਂ ਉੱਪਰ ਦੀ ਕਾਰਾਂ ਦੇ ਉੱਪਰ ਵੀ ਜਿਹੜਾ ਹੈਗਾ ਇਹ ਟੈਕਸ ਜਿਹੜਾ ਹੈ ਉਹ ਘਟਾਇਆ ਗਿਆ, ਪੰਜਾਹ ਤੋਂ ਚਾਲੀ ਪਰਸੈਂਟ ਕਰਤਾ। ਉਹਦੇ ਵਿੱਚ ਵੀ ਇਹ ਲਾਭ ਜਿਹੜਾ ਹੈਗਾ ਲੋਕਾਂ ਨੂੰ ਮਿਲਣ ਵਾਲਾ ਹੈ। ਸਟੇਸ਼ਨਰੀ ਦੀ ਆਈਟਮਸ, ਬੱਚਿਆਂ ਦੀ ਗੱਲ ਕਰੀਏ, ਸਟੇਸ਼ਨਰੀ ਦੀ ਆਈਟਮਸ ਦੇ ਵਿੱਚ ਜ਼ੀਰੋ ਪਰਸੈਂਟ ਟੈਕਸ ਕਰਤਾ, ਪੈਨਸਲਾਂ, ਕਾਪੀਆਂ। ਸਿੱਖਿਆ ਦੀ ਜਿਹੜੀ ਕੋਈ ਵੀ ਜਿਹੜੀ ਆਈਟਮ ਹੈਗੀ ਆ, ਉਹਦੇ ਵਿੱਚ ਕਿਤਾਬਾਂ ਦੇ ਉੱਪਰ ਬਹੁਤ ਵੱਡਾ ਪਹਿਲੇ ਪੰਜ ਤੋਂ ਬਾਰਾਂ ਪਰਸੈਂਟ ਬਹੁਤ ਸਾਰੀ ਆਈਟਮਾਂ ਦੇ ਟੈਕਸ ਲੱਗਦਾ ਸੀ, ਉਹਦੇ ਵਿੱਚ ਵੀ ਟੈਕਸ ਖਤਮ ਕਰਕੇ ਜ਼ੀਰੋ ਪਰਸੈਂਟ ਕਰ ਦਿੱਤਾ। ਟਰੈਕਟਰ ਦੇ ਉੱਪਰ ਜਿੱਥੇ ਕਿਸਾਨਾਂ ਦੇ ਇੰਪਲੀਮੈਂਟ ਦੇ ਉੱਪਰ ਜ਼ੀਰੋ ਪਰਸੈਂਟ ਕੀਤਾ, ਟਰੈਕਟਰ ਦੇ ਉੱਪਰ ਟੈਕਸ ਪਹਿਲੇ ਬਾਰਾਂ ਸੀ, ਉਹ ਵੀ ਘਟਾ ਕੇ ਹੁਣ ਪੰਜ ਪਰਸੈਂਟ ਕਰ ਦਿੱਤਾ। ਸੋ ਇਹ ਕਿਸਾਨੀ ਨੂੰ ਲਾਭ ਮਿਲਿਆ। ਬੱਚਿਆਂ ਦੀ ਚਾਕਲੇਟ ਦੇ ਉੱਪਰ ਵੀ ਪੰਜ ਪਰਸੈਂਟ ਟੈਕਸ ਜਿਹੜਾ ਸੀਗਾ ਉਹ ਘਟ ਕੇ ਜ਼ੀਰੋ ਪਰਸੈਂਟ ਕਰ ਦਿੱਤਾ। ਸੋ ਇਹ ਗਰੀਬ ਆਦਮੀ ਨੂੰ ਅਨਾਜ ਦੇ ਉੱਪਰ, ਆਮ ਆਦਮੀ ਨੂੰ ਰੋਜ਼ਮਰਾ ਦੀ ਸਾਰੀ ਚੀਜ਼ਾਂ ਦੇ ਉੱਪਰ, ਨੜਿਨਵੇਂ ਪਰਸੈਂਟ ਚੀਜ਼ਾਂ ਅੱਜ ਕੱਲ੍ਹ ਜਿਹੜੀਆਂ ਪੰਜ ਪਰਸੈਂਟ ਦੇ ਦਾਇਰੇ ਦੇ ਅੰਦਰ ਆ ਗਈਆਂ। ਆਟੋਮੋਬਾਈਲਸ ਦੇ ਉੱਪਰ, ਇਲੈਕਟ੍ਰੋਨਿਕਸ ਦੇ ਉੱਪਰ, ਸੀਮੈਂਟ ਦੇ ਉੱਪਰ, ਇਹ ਸਾਰੀ ਆਈਟਮਸ ਦੇ ਉੱਪਰ ਟੈਕਸ ਦੀ ਦਰ ਜਿਹੜੀ ਹੈਗੀ ਹੈ ਆਮ ਔਰ ਲਾਈਫ ਸੇਵਿੰਗ ਡਰੱਗਸ ਜਿਹਦੀ ਮੈਂ ਗੱਲ ਕੀਤੀ। ਔਰ ਇੱਕ ਹੋਰ ਬੜੀ ਵੱਡੀ ਚੀਜ਼ ਜਿਹਦਾ ਮੈਂ ਮੈਂਸ਼ਨ ਕਰਨਾ ਜਿਹੜਾ ਹੈਗਾ ਮੈਂ ਹਾਲੀ ਨਹੀਂ ਕੀਤਾ। ਤੁਸੀਂ ਅੱਜ ਕੱਲ੍ਹ ਹਰ ਵਿਅਕਤੀ ਹੈਲਥ ਇੰਸ਼ੋਰੈਂਸ ਖਰੀਦਦਾ। ਦਸ ਹਜ਼ਾਰ ਰੁਪਇਆ ਅਗਰ ਤੁਸੀਂ ਪ੍ਰੀਮੀਅਮ ਦਿੰਦੇ ਹੋ ਤਾਂ ਅਠਾਰਾਂ ਸੌ ਰੁਪਇਆ ਉਹ ਤੇ ਜੀ ਐਸ ਟੀ ਲੱਗਦਾ ਸੀ, ਉਹਨੂੰ ਘਟਾ ਕੇ ਜ਼ੀਰੋ ਕਰ ਦਿੱਤਾ। ਹੁਣ ਦਸ ਹਜ਼ਾਰ ਦੇ ਉੱਪਰ ਕੋਈ ਵੀ ਜੀ ਐਸ ਟੀ ਤੁਹਾਨੂੰ ਨਹੀਂ ਦੇਣੀ ਪਵੇਗੀ। ਔਰ ਇਹ ਬਹੁਤ ਵੱਡਾ, ਮੈਂ ਸਮਝਦਾ ਹਰ ਵਿਅਕਤੀ ਕਰਾਂਦਾ ਹੈ ਔਰ ਹਰ ਵਿਅਕਤੀ ਨੂੰ ਚੁਭਦਾ ਵੀ ਸੀ ਵੀ ਇਹ ਤੇ ਅਠਾਰਾਂ ਪਰਸੈਂਟ ਟੈਕਸ ਦੇਣਾ ਪੈ ਰਿਹਾ। ਉਹ ਹੈਲਥ ਇੰਸ਼ੋਰੈਂਸ ਦੇ ਉੱਪਰ ਟੈਕਸ ਨੂੰ ਬਿਲਕੁਲ ਘਟਾ ਕੇ ਜ਼ੀਰੋ ਕਰ ਦਿੱਤਾ। ਇਹ ਬਹੁਤ ਵੱਡਾ ਇੱਕ ਰਿਫਾਰਮ ਮੈਂ ਸਮਝਦਾ ਇਹ ਇੰਡੀਆ ਦੇ ਵਿੱਚ ਹੋਇਆ। ਔਰ ਇਹਦੇ ਨਾਲ ਨਾਲ ਜਿਹੜੇ ਲਾਭ ਹੋਣ ਵਾਲੇ, ਮੈਂ ਉਹਦੀ ਵੀ ਗੱਲ ਲੱਗਾ। ਆਮ ਵਿਅਕਤੀ ਦੀ ਬਚਤ ਹੋਏਗੀ, ਇਕਨੋਮੀ ਦੇ ਵਿੱਚ ਪੈਸਾ ਆਏਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਇਸ ਲਈ ਇਹ ਇਕਨੋਮਿਕਸ ਦਾ ਸਿਧਾਂਤ ਹੈ, ਉਹਦਾ ਰੂਲ ਹੈਗਾ, ਜਿਸ ਲਈ ਪੈਸਾ ਤੁਹਾਡੇ ਕੋਲ ਹੋਏਗਾ, ਤੁਸੀਂ ਸਪੈਂਡ ਕਰੋਗੇ, ਤੁਸੀਂ ਖਰਚ ਕਰੋਗੇ, ਇਕਨੋਮੀ ਦੇ ਵਿੱਚ ਤੇਜ਼ੀ ਆਏਗੀ। ਔਰ ਐਸਾ ਸਾਰੀ ਜਗ੍ਹਾ ਦੇ ਉੱਪਰ ਹੁੰਦਾ। ਜਿਸਲੇ ਤੁਹਾਡੇ ਕੋਲ ਪੈਸੇ ਹੀ ਨਹੀਂ ਹੋਣਗੇ, ਟੈਕਸ ਦੀ ਸ਼ਰ੍ਹਾ ਐਡੀ ਜ਼ਿਆਦਾ ਹੋ ਜਾਏਗੀ ਕਿ ਤੁਸੀਂ ਸਰਕਾਰ ਹੀ ਪੈਸੇ ਇਕੱਠੇ ਕਰਨ ਦੇ ਚੱਕਰ ਦੇ ਵਿੱਚ ਰਹੇਗੀ ਤੇ ਚੋਰੀ ਵੀ ਜ਼ਿਆਦਾ ਹੋਏਗੀ, ਨੰਬਰ ਦੋ ਜ਼ਿਆਦਾ ਜਨਰੇਟ ਹੋਏਗਾ। ਤਾਂ ਸਰਕਾਰ ਨੇ ਕੋਸ਼ਿਸ਼ ਇਹ ਕੀਤੀ ਹੈ ਕਿ ਹੁਣ ਇਨਕਮ ਟੈਕਸ ਦੇ ਮਾਧਿਅਮ ਦੇ ਨਾਲ ਜਿੱਥੇ ਟੈਕਸ ਉਹਦੀ ਸ਼ਰ੍ਹਾ ਬਹੁਤ ਵਧਾ ਦਿੱਤੀ, ਉਹਦੇ ਨਾਲ ਨਾਲ ਉਹਦੇ ਨਾਲ ਨਾਲ ਜੀ ਐਸ ਟੀ ਦੀ ਦਰਾਂ ਦੇ ਵਿੱਚ ਦੋ ਲੱਖ ਕਰੋੜ ਦਾ ਫਾਇਦਾ ਦੇ ਕੇ ਸਮਾਜ ਦੇ ਹਰ ਵਰਗ ਨੂੰ, ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨ ਜਿਹਦੀ ਸਿੱਖਿਆ ਦੇ ਲਈ ਵਿੱਚ ਕੰਮ ਆਉਣ ਵਾਲੀਆਂ ਸਾਰੀ ਚੀਜ਼ਾਂ ਦੇ ਉੱਪਰ ਜੀ ਐਸ ਟੀ ਘਟਾਤਾ, ਕਿਸਾਨ ਦੀ ਚੀਜ਼ਾਂ ਦੇ ਉੱਪਰ ਜੀ ਐਸ ਟੀ ਘਟਾਤਾ, ਆਟੋਮੋਬਾਈਲਸ ਦੇ ਉੱਪਰ, ਹਾਊਸ ਬਿਲਡਿੰਗ ਸੈਕਟਰ ਦੇ ਉੱਪਰ ਔਰ ਇਹ ਸਾਰੀ ਚੀਜ਼ਾਂ ਦੇ ਉੱਪਰ ਜੀ ਐਸ ਟੀ ਘਟਾਉਣ ਦਾ ਲਾਭ ਜਨਤਾ ਨੂੰ ਮਿਲੇਗਾ। ਇਹਦੇ ਲਈ ਅਸੀਂ ਸਭ ਲੋਕ ਜਿੱਥੇ ਪ੍ਰਧਾਨ ਮੰਤਰੀ ਆਦਰਨੀय ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ ਔਰ ਆਪਣੇ ਦੁਕਾਨਦਾਰ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਜੀ ਐਸ ਟੀ ਦਾ ਲਾਭ ਜਿਹੜਾ ਬਹੁਤ ਵੱਡਾ ਇੱਕ ਸੁਧਾਰ ਮੈਂ ਕਹਿ ਸਕਦਾ, ਸਰਲੀਕਰਨ ਮੈਂ ਕਹਿ ਸਕਦਾ ਔਰ ਲਾਭ ਔਰ ਫਾਇਦਾ, ਇਨਸੈਂਟਿਵ ਜਿਹੜਾ ਮੈਂ ਕਹਿ ਸਕਦਾ, ਇਹਦਾ ਲਾਭ ਆਮ ਜਨਤਾ ਨੂੰ ਮਿਲੇ, ਇਹ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਤਾਂ ਕਿ ਸਰਕਾਰ ਤੇ ਆਪਣੇ ਉਹਨੂੰ ਮੋਨੀਟਰ ਹਰ ਚੀਜ਼ ਨੂੰ ਕਰ ਹੀ ਰਹੀ ਹੈ, ਲੇਕਿਨ ਇਹ ਅਗਰ ਸਭ ਲੋਕ ਇਹ ਜਨਤਾ ਨੂੰ ਪਾਸ ਔਨ ਕਰਨਗੇ ਤੇ ਹਰ ਚੀਜ਼ ਦੀ ਮੰਗ ਬਾਜ਼ਾਰ ਦੇ ਵਿੱਚ ਵਧੇਗੀ। ਇਹਦਾ ਲਾਭ ਵੀ ਮੇਰੇ ਦੁਕਾਨਦਾਰ ਭਰਾਵਾਂ ਨੂੰ ਹੀ ਹੋਣ ਵਾਲਾ ਹੈਗਾ। ਮੈਂ ਇੰਨੀਆਂ ਹੀ ਬੇਨਤੀਆਂ ਕਰਨ ਦੇ ਲਈ ਅੱਜ ਤੁਹਾਡੇ ਕੋਲ ਇੱਥੇ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮੈਨੂੰ ਮਿਲਿਆ। ਹੋਰ ਤੁਸੀਂ ਇਹਦੇ ਬਾਰੇ ਦੇ ਵਿੱਚ ਕੋਈ ਵੀ ਗੱਲ ਮੇਰੇ ਕੋਲ ਪੁੱਛਣੀ ਹੈ ਤਾਂ ਮੈਂ ਤੁਹਾਡੀ ਗੱਲ ਦਾ ਕੋਈ ਵੀ ਜਵਾਬ ਮੈਂ ਦਵਾਂਗਾ।
ਮਨੀਸ਼ ਜੀ, ਅੱਜ ਜੀ ਐਸ ਟੀ ਤੇ ਜਿਹੜੀ ਇੱਕ ਪ੍ਰੈਸ ਕਾਨਫਰੰਸ ਰੱਖੀ,
ਇਹ ਪ੍ਰੈਸ ਕਾਨਫਰੰਸ ਦਾ ਮਾਧਿਅਮ ਜਿਹੜਾ ਸੀਗਾ ਸਾਡੇ ਲਈ, ਸਾਡੀ ਪੂਰੀ ਟੀਮ ਨੂੰ ਸੰਬੋਧਨ ਕਰਨ ਲਈ, ਗਾਈਡ ਕਰਨ ਲਈ ਔਰ ਪ੍ਰੈਸ ਦੇ ਨਾਲ ਰੂਬਰੂ ਹੋਣ ਦੇ ਲਈ। ਸਾਡੇ 'ਚ ਖਾਸ ਤੌਰ ਤੇ ਅਨਿਲ ਵਾਸੂਦੇਵਾ ਜੀ ਪਠਾਨਕੋਟ ਤੋਂ, ਜਿਵੇਂ ਪੂਰਾ ਵੇਰਵੇ 'ਚ ਸਾਡੇ ਮਹਾਮੰਤਰੀ ਜੀ ਨੇ ਦੱਸਿਆ, ਇਹ ਪੂਰੀ ਨੌਲੇਜ ਲੈ ਕੇ ਨਹੀਂ ਆਏ, ਇਹਨਾਂ ਨੂੰ ਆਲਰੇਡੀ ਵੀ ਨੌਲੇਜ ਹੈਗੀ because ਉਹ ਆਲਰੇਡੀ ਇੱਕ ਸੀਏ ਹੈ।
ਜਦੋਂ ਇੱਕ ਚਾਰਟਰਡ ਅਕਾਊਂਟੈਂਟ ਹੁੰਦਾ, ਉਹਨਾਂ ਨੂੰ ਫੈਕਟਸ ਐਂਡ ਫਿਗਰਸ ਦਾ ਪੂਰਾ ਗਿਆਨ ਹੁੰਦਾ। ਫੈਕਟਸ ਐਂਡ ਫਿਗਰਸ ਦੇ ਉੱਤੇ ਹੀ ਉਹ ਗੱਲ ਕਰਦੇ ਆ। ਔਰ ਜਿਹੜੀ ਮੋਦੀ ਜੀ ਨੇ, ਸਾਡੇ ਆਦਰਨੀय ਪ੍ਰਧਾਨ ਮੰਤਰੀ ਜੀ ਨੇ ਜਿਹੜੀ ਹੈ ਸਾਨੂੰ ਜੀ ਐਸ ਟੀ ਰਿਫਾਰਮਸ ਦੀ ਜਿਹੜੀ ਗੱਲ ਕੀਤੀ ਹੈ, ਰਿਫਾਰਮਸ ਮੀਨਸ ਸੁਧਾਰ ਕੀਤਾ ਗਿਆ, ਜਿਹੜੇ ਕਿ ਆਮ ਜਨਤਾ ਨੇ ਜਿਹੜਾ ਇੱਕ ਇਸ ਵੇਲੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹਨਾਂ ਨੇ ਇੱਕ ਇਦਾਂ ਦਾ ਵਹਿਮ ਫੈਲਾ ਦਿੱਤਾ ਸੀਗਾ ਕਿ ਜੀ ਐਸ ਟੀ ਦੀਆਂ ਦਰਾਂ ਪਹਿਲਾਂ ਵਧਾਈਆਂ ਕਿਉਂ ਤੇ ਘਟਾਈਆਂ ਕਿਉਂ। ਉਹ ਘਟਾਈਆਂ ਵਧਾਈਆਂ, ਅਸੀਂ ਸਰਕਾਰ ਹੈ, ਸੈਂਟਰ ਗਵਰਨਮੈਂਟ ਬੈਠੀ ਹੈ, ਉਹਨੇ ਫਾਇਦਾ ਨੁਕਸਾਨ ਸਭ ਦਾ ਦੇਖਣਾ। ਜੇ ਟੈਕਸ ਲਗਾਇਆ ਸੀਗਾ ਤਾਂ ਉਹਨਾਂ ਨੇ ਉਹਦੇ ਚ ਸੁਧਾਰ ਦੀ ਗੱਲ ਕੀਤੀ ਹੈ, ਨਾ ਕਿ ਕਟੌਤੀ ਦੀ ਗੱਲ ਕੀਤੀ ਹੈ। ਰਿਫਾਰਮਸ, ਜੇ ਸੁਧਾਰ ਕਰ ਰਹੇ ਆ ਮੋਦੀ ਜੀ ਤਾਂ ਆਪਣੇ ਦੇਸ਼ ਦੀ ਜਨਤਾ ਦੇ ਲਈ ਸੁਧਾਰ ਕਰ ਰਹੇ ਆ, ਨਾ ਕਿ ਉਹਦੇ ਚ ਕੋਈ ਇੰਪਲੀਮੈਂਟ ਕੋਈ ਹਿਟਲਰ ਸ਼ਾਹੀ ਨਹੀਂ ਹੈ ਕਿ ਜੋ ਲੱਗ ਗਿਆ ਜੀ ਲੱਗ ਗਿਆ ਜੀ, ਇਸ ਤੋਂ ਬਾਅਦ ਕੁਝ ਨਹੀਂ, ਇਹਦੇ ਚ ਸੁਧਾਰ ਹੋ ਹੀ ਨਹੀਂ ਸਕਦਾ। ਸੋ ਉਹ ਬੜੇ ਵਚਨਬੱਧ ਹੈ ਆਪਣੀ ਜਨਤਾ ਦੇ ਲਈ। ਉਸੇ ਤਰ੍ਹਾਂ ਸਾਡੀ ਟੀਮ ਸਾਰੀ ਨਕੋਦਰ ਦੀ ਨਹੀਂ, ਪੂਰੇ ਜ਼ਿਲ੍ਹੇ ਦੀ ਵੀ ਨਹੀਂ, ਪੂਰੇ ਹਿੰਦੁਸਤਾਨ ਦੀਆਂ ਟੀਮਾਂ ਸਾਰੀਆਂ ਵਚਨਬੱਧ ਹੈ ਕਿ ਅਸੀਂ ਇੱਕ ਇੱਕ ਘਰ ਜਾ ਕੇ, ਇੱਕ ਇੱਕ ਦੁਕਾਨਦਾਰ ਨੂੰ ਜਾ ਕੇ ਅਵੇਅਰ ਕਰਾਂਗੇ ਕਿ ਭਾਈ ਸਾਹਿਬ, ਆਉਣ ਵਾਲਾ ਜਿਹੜਾ ਟਾਈਮ ਹੈ ਉਹ ਸਰਕਾਰ ਦੇ ਨਾਲ ਹੱਥ ਨਾਲ ਹੱਥ, ਕੰਧੇ ਨਾਲ ਕੰਧਾ ਮਿਲਾ ਕੇ ਚੱਲਣ ਦਾ ਟਾਈਮ ਹੈ ਔਰ ਅਸੀਂ ਜਿਹੜੇ ਟੈਕਸ ਰਿਫਾਰਮ ਜਿਹੜੇ ਹੋਏ ਆ, ਇਹਨਾਂ ਨੂੰ ਜਲਦੀ ਤੋਂ ਜਲਦੀ ਆਪਣੀਆਂ ਦੁਕਾਨਾਂ ਦੇ ਵਿੱਚ ਇੰਪਲੀਮੈਂਟ ਕੀਤਾ ਜਾਏ।
ਜੇਕਰ ਕੋਈ ਕਾਲਾਬਾਜ਼ਾਰੀ ਕਰਦਾ ਹੈਗਾ ਤਾਂ ਉਹ ਕਿਸ ਨੰਬਰ ਤੇ ਸੰਪਰਕ ਕਰ?
ਉਹ ਤਾਂ ਉਹ ਤਾਂ ਆਬਵੀਅਸਲੀ ਜਿਹੜਾ ਕਾਲਾ ਬਾਜ਼ਾਰੀ ਕਾਲਾ ਬਾਜ਼ਾਰੀ ਤਾਂ ਕਾਲਾ ਬਾਜ਼ਾਰੀ ਹੈ। ਸਰਕਾਰ ਨੇ ਇਹਨਾਂ ਚੀਜ਼ਾਂ ਨੂੰ ਨੱਥ ਪਾਉਣ ਦੇ ਲਈ ਤਾਂ ਕੀਤਾ। ਜਿੱਦਾਂ ਕਿ ਹੁਣ ਵਾਸੂਦੇਵਾ ਜੀ ਨੇ ਦੱਸਿਆ ਹੁਣੇ ਕਿ ਜੇ ਟੈਕਸ ਦੀ ਦਰ ਘਟੀ ਹੈ ਤੇ ਉਹਦੀ ਬਿਲਿੰਗ ਹੰਡਰਡ ਪਰਸੈਂਟ ਉਹਨੇ ਕਨਵਰਟ ਕਰ ਦਿੱਤੀ। It means ਉਹ ਪਹਿਲਾਂ ਕਾਲਾ ਬਾਜ਼ਾਰੀ ਕਰਦੇ ਹੋਊਗੇ ਨਾ, ਤੀਹ ਪਰਸੈਂਟ ਬਿਲਿੰਗ ਕੀਤੀ, ਪੱਚੀ ਪਰਸੈਂਟ ਬਿਲਿੰਗ ਕੀਤੀ ਜਾਂ ਬੋਗਸ ਬਿਲਿੰਗ ਕੀਤੀ। ਹੁਣ ਜੇ ਉਹਦੀ ਰਿਫਾਰਮਸ ਕਰਕੇ ਟੈਕਸ ਪ੍ਰਣਾਲੀਆਂ ਨੂੰ ਸਰਲ ਕੀਤਾ ਗਿਆ ਤੇ ਉਹਦੇ ਚ ਹਰ ਇੱਕ ਬੰਦੇ ਦਾ ਬਜਟ ਦੇ ਵਿੱਚ ਆ ਗਿਆ। ਜਦੋਂ ਬਜਟ 'ਚ ਆਏਗੀ ਗੱਲ ਤਾਂ ਫਿਰ ਆਟੋਮੈਟਿਕਲੀ ਉਹ ਟੈਕਸ ਦੇ ਵਿੱਚ, ਟੈਕਸ ਦੇ ਦਾਇਰੇ 'ਚ ਆਏਗਾ ਔਰ ਓਨਾ ਹੀ ਪੈਸਾ ਤੁਹਾਡਾ ਮਾਰਕੀਟ 'ਚ ਫਲੋ 'ਚ ਰਹੇਗਾ, ਖੁਸ਼ਹਾਲੀ ਰਹੇਗੀ ਉਹਦੇ।
ਟੋਲ ਫ੍ਰੀ ਨੰਬਰ ਜਾਰੀ ਕੀਤਾ ਕੋਈ?
ਹਾਂਜੀ, ਮੈਂ ਤੁਹਾਨੂੰ ਉਹ ਦੱਸਾਂਗਾ। ਇਹਦੇ 'ਚ ਦੋ ਨੰਬਰ ਸਰਕਾਰ ਨੇ ਇਸ਼ੂ ਕੀਤੇ ਜੀ, double eight double zero double zero one nine one five, ਇੱਕ one eight double zero one one four triple zero। ਇਹ ਟੋਲ ਫ੍ਰੀ ਨੰਬਰ ਨੇ। ਜਿਹਨੂੰ ਵੀ ਕਿਸੇ ਨੂੰ ਕੋਈ ਦਿੱਕਤ ਆਏ, ਆਪਣੇ ਆਮ ਪਬਲਿਕ ਨੂੰ, ਉਹ ਇਹਨਾਂ ਨੰਬਰਾਂ ਦੇ ਉੱਪਰ ਜੀ ਐਸ ਟੀ ਦੀ ਸ਼ਿਕਾਇਤ ਕਰ ਸਕਦਾ।
ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਆਪਣੇ ਵੱਲੋਂ, ਆਪਣੀ ਸਾਰੀ ਟੀਮ ਵੱਲੋਂ ਅਨਿਲ ਵਾਸਦੇਵ ਜੀ, ਜੋ ਪਠਾਨਕੋਟ ਤੋਂ ਆਏ ਸਾਡੇ ਵਿੱਚ ਪਧਾਰੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਰੀ ਮੀਡੀਆ ਦਾ ਤਹਿ ਦਿਲੋਂ ਧੰਨਵਾਦ ਕਰਦੇ ਕਿ ਉਹ ਇੱਕ ਸ਼ੋਰਟ ਨੋਟਿਸ ਤੇ ਸਾਡੇ ਇੱਥੇ ਪ੍ਰੈਸ ਕਾਨਫਰੰਸ ਕਰਨ ਦੇ ਲਈ ਆਏ ਨੇ। ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਔਰ ਅਨਿਲ ਵਾਸਦੇਵ ਜੀ ਨੇ ਦੱਸਿਆ, ਇੱਕ ਜੀ ਐਸ ਟੀ ਰਿਫਾਰਮਸ, ਜਿਹਨੂੰ ਦੋ ਪੁਆਇੰਟ ਜ਼ੀਰੋ ਨਾਮ ਦਿੱਤਾ ਗਿਆ ਹੈ, ਪ੍ਰਧਾਨ ਮੰਤਰੀ ਮੋਦੀ ਜੀ ਵੱਲੋਂ ਇੱਕ ਬਹੁਤ ਹੀ ਇਤਿਹਾਸਿਕ ਕਦਮ ਆ ਲੋਕਾਂ ਦੇ ਖਰਚੇ ਘਟਾਉਣ ਲਈ, ਤਾਂ ਕਿ ਉਹਨਾਂ ਦੇ ਹੱਥ ਦੇ ਵਿੱਚ ਵੱਧ ਤੋਂ ਵੱਧ ਪੈਸਾ ਮਿਲ ਸਕੇ, ਤਾਂ ਕਿ ਉਹ ਖਰੀਦਦਾਰੀ ਵਧਾਉਣ ਤੇ ਦੇਸ਼ ਦੀ ਇਕਨੋਮਿਕ ਨੂੰ ਅੱਗੇ ਵਧਾਉਣ। ਜਿਸ ਤਰ੍ਹਾਂ ਤੁਹਾਨੂੰ ਪਤਾ, ਦੇਸ਼ ਲਗਾਤਾਰ ਮੇਰੇ ਖਿਆਲ ਤੀਸਰੇ ਨੰਬਰ ਦੇ ਵਿੱਚ ਪੂਰੇ ਵਰਲਡ ਦੀ ਇੱਕ ਇਕਨੋਮਿਕ ਬਣ ਚੁੱਕਿਆ। ਇਸ ਵਾਲੇ ਕਦਮ ਵੱਧਦੇ ਜਾ ਰਹੇ ਆ ਤਾਂ ਕਿ ਹਿੰਦੁਸਤਾਨ ਇਸ ਤੋਂ ਵੀ ਅੱਗੇ ਉੱਪਰ ਜਾ ਸਕੇ। ਉਹ ਇਸੇ ਤਰ੍ਹਾਂ ਵੱਧ ਸਕਦੇ ਜੇ ਲੋਕੀ ਇਹਨੂੰ ਇਕਨੋਮਿਕਸ ਇਹਨੂੰ ਸਮਝਣ ਕਿ ਆਪਾਂ ਵੱਧ ਤੋਂ ਵੱਧ ਖਰੀਦਦਾਰੀ ਕਰੀਏ ਹਿੰਦੁਸਤਾਨ ਦੇ ਵਿੱਚ।
ਹਿੰਦੁਸਤਾਨ ਦੀਆਂ ਚੀਜ਼ਾਂ ਨੂੰ ਮੇਕ ਇਨ ਇੰਡੀਆ, ਜਿਹਨੂੰ ਸਵਦੇਸ਼ੀ ਅਭਿਆਨ ਮੇਕ ਇਨ ਇੰਡੀਆ, ਪ੍ਰਧਾਨ ਮੰਤਰੀ ਜੀ ਨੇ ਇੱਕ ਬਹੁਤ ਹੀ ਵੱਡੀ ਪਹਿਲ ਕੀਤੀ ਸੀ ਜਦੋਂ ਉਹ ਦੋ ਹਜ਼ਾਰ ਚੌਦਾਂ ਦੇ ਵਿੱਚ ਪ੍ਰਧਾਨ ਮੰਤਰੀ ਬਣੇ ਸੀ। ਉਹਦੇ ਵੱਲ ਉਹਨਾਂ ਨੇ ਇੱਕ ਹੋਰ ਇਤਿਹਾਸਿਕ ਕਦਮ ਇਹ ਵਧਾਇਆ ਜੀ ਐਸ ਟੀ ਘਟਾ ਕੇ। ਜਿਸ ਤਰ੍ਹਾਂ ਚੁੰਬਰ ਸਾਹਿਬ ਨੇ ਸਵਾਲ ਕੀਤੇ, ਕੰਪਨੀਆਂ ਨੇ ਪੈਕਟ ਦੇ ਵੇਟ ਘਟਾਤੇ ਆ। ਮੈਂ ਨਾਲ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਜੇ ਕੰਪਨੀਆਂ ਨੇ ਵੇਟ ਪੈਕਟ ਦੇ ਘਟਾਏ, ਸਾਢੇ ਸੱਤ ਸੌ ਗ੍ਰਾਮ ਘਟਾਏ ਨਾ, ਉਹਨਾਂ ਨੇ ਐਮ ਆਰ ਪੀ ਵੀ ਘਟਾਏ ਆ ਤੇ ਕੰਪਨੀਆਂ ਨੇ ਰੇਟ ਵੀ ਘਟਾਏ ਆ, ਦੁਕਾਨਦਾਰਾਂ ਨੇ ਵੀ ਉਸ ਚੀਜ਼ ਦੇ ਰੇਟ ਘਟਾਏ ਆ। ਦੁਕਾਨਦਾਰ ਇਸ ਟਾਈਮ ਇੱਕ ਸੌ ਵੀਹ ਰੁਪਏ ਦਾ, ਮੈਂ ਤੁਹਾਨੂੰ ਦੱਸ ਰਿਹਾ, ਪਹਿਲਾਂ ਮੇਰੀ ਪਹਿਲਾਂ ਮੇਰੀ ਗੱਲ ਸਮਝਿਓ, ਮੇਰੀ ਗੱਲ ਸਮਝਿਓ, ਮੈਂ ਖੁਦ ਇੱਕ ਕਰਿਆਨੇ ਦਾ ਹੋਲਸੇਲ ਦਾ ਵਪਾਰੀ ਹਾਂ, ਮੇਰੀ ਪਹਿਲਾਂ ਗੱਲ ਸੁਣ ਲਓ। ਅੱਜ ਤੋਂ ਕੋਈ ਤਿੰਨ ਡੇਢ ਦੋ ਸਾਲ ਪਹਿਲਾਂ ਇੱਕ ਸੌ ਚਾਲੀ ਤੋਂ ਇੱਕ ਸੌ ਪੰਜਾਹ ਰੁਪਏ ਰਿਫਾਈਨਡ ਦਾ ਪੈਕਟ ਸੀਗਾ ਕਿੰਗਸ ਦਾ, ਮਹਾਂਕੁਸ਼ ਦਾ, ਜੋ ਅੱਜ ਮਾਰਕੀਟ ਦੇ ਵਿੱਚ ਇੱਕ ਸੌ ਵੀਹ ਰੁਪਏ ਦਾ ਪੈਕਟ ਵਿਕ ਰਿਹਾ ਸਾਢੇ ਸੱਤ ਸੌ ਗ੍ਰਾਮ ਦਾ। ਜੇ ਆਪਾਂ ਕਹੀਏ ਉਹ ਪੁਰਾਣੇ ਰੇਟ ਤੇ ਆ ਜਾਏਗਾ ਪਚਾਸੀ ਜਾਂ ਨੱਬੇ ਰੁਪਏ ਤੇ, ਉਹ ਨਹੀਂ ਆ ਸਕਦਾ, ਕਿਉਂਕਿ ਪੂਰੇ ਵਰਲਡ ਦੇ ਵਿੱਚ ਰਿਫਾਈਨਡ ਦੀ ਬਹੁਤ ਜ਼ਿਆਦਾ ਸ਼ਾਰਟੇਜ ਆ। ਹਿੰਦੁਸਤਾਨ ਇੱਕ ਐਸੀ ਕੰਟਰੀ ਆ, ਪਚੱਤਰ ਪਰਸੈਂਟ ਰਿਫਾਈਨਡ ਆਪਣਾ ਖਾਣ ਪੀਣ ਵਾਲੇ ਤੇਲ ਜੋ ਕਿ ਬਾਹਰੋਂ ਇੰਪੋਰਟ ਕਰਦਾ। ਇੰਪੋਰਟ ਹੋਣ ਦੇ ਨਾਲ ਨਾਲ ਉਹਦੇ ਤੇ ਸੈਸ ਲੱਗਦਾ ਸੀ, ਟੈਕਸ ਲੱਗਦਾ ਸੀ, ਜੋ ਕਿ ਸਿਰਫ ਇੱਕ ਨਰਿੰਦਰ ਭਾਈ ਮੋਦੀ ਦੀ ਸਰਕਾਰ ਨੇ ਉਹਦੇ ਤੇ ਜ਼ੀਰੋ ਪਰਸੈਂਟ ਇੰਪੋਰਟ ਕਰਨ ਦਾ ਟੈਕਸ ਕੀਤਾ ਆ, ਜੋ ਕਿ ਯੂਪੀਏ ਸਰਕਾਰ ਦੇ ਵਿੱਚ ਘੱਟ ਤੋਂ ਘੱਟ ਪੰਦਰਾਂ ਤੋਂ ਅਠਾਰਾਂ ਪਰਸੈਂਟ ਉਹਦੇ ਤੇ ਟੈਕਸ ਸੀਗਾ ਸਿਰਫ ਇੰਪੋਰਟ ਕਰਨ ਦਾ। ਜੋ ਸੇਲ ਟੈਕਸ ਲੱਗਦਾ ਸੀ, ਅੱਜ ਪਹਿਲਾਂ ਸੇਲ ਟੈਕਸ ਲੱਗਦਾ ਸੀ ਅੱਠ ਪਰਸੈਂਟ, ਅੱਜ ਨਰਿੰਦਰ ਭਾਈ ਮੋਦੀ ਦੀ ਗਵਰਨਮੈਂਟ ਦੇ ਵਿੱਚ ਦੋ ਹਜ਼ਾਰ ਚੌਦਾਂ ਤੋਂ ਬਾਅਦ ਉਹਨਾਂ ਨੇ ਇਹਦੇ ਤੇ ਪੰਜ ਪਰਸੈਂਟ ਟੈਕਸ ਕੀਤਾ। ਹਿੰਦੁਸਤਾਨ ਦੇ ਵਿੱਚ ਚੀਨੀ ਦੀ ਕੰਜ਼ੰਪਸ਼ਨ ਸਭ ਤੋਂ ਜ਼ਿਆਦਾ ਹੈ। ਯੂਪੀਏ ਸਰਕਾਰ ਦੇ ਵਿੱਚ ਉਹਦੇ ਵਿੱਚ ਸੇਲ ਟੈਕਸ ਲੱਗਦਾ ਸੀਗਾ ਦੋ ਸੌ ਰੁਪਏ ਬੋਰੀ ਇੱਕ, ਅਠਾਨਵੇਂ ਰੁਪਏ ਉੱਤੇ ਸੈਸ ਲੱਗਦਾ ਸੀ ਦੋ ਸੌ ਅਠਾਨਵੇਂ ਰੁਪਏ, ਜਿਹਨੂੰ ਘਟਾ ਕੇ ਨਰਿੰਦਰ ਭਾਈ ਮੋਦੀ ਦੀ ਸਰਕਾਰ ਨੇ ਜਦੋਂ ਜੀ ਐਸ ਟੀ ਰਿਫਾਰਮ ਲਿਆਂਦਾ, ਉਹਨੂੰ ਪੰਜ ਪਰਸੈਂਟ ਕੀਤਾ। ਫਿਰ ਤੁਹਾਨੂੰ ਦੂਸਰਾ ਦੱਸਣਾ ਚਾਹੁੰਦੇ, ਜਿਸ ਤਰ੍ਹਾਂ ਤੁਸੀਂ ਸਰੋਂ ਦੇ ਤੇਲ ਦੀ ਰੇਟ ਕਹਿ ਰਹੇ ਹੋ, ਉਹ ਕੰਪਨੀਆਂ ਦੇ ਰੇਟ ਕਈਆਂ ਦੇ ਕਾਫੀ ਬਹੁਤ ਉੱਚੇ ਆ। ਲਕਸ਼ਮੀ ਹੋ ਗਿਆ, ਪੀ ਮਾਰਕ ਹੋ ਗਿਆ, ਇਹਨਾਂ ਦੇ ਰੇਟ ਸਟਾਰਟਿੰਗ ਤੋਂ ਇਹਨਾਂ ਦੇ ਬਹੁਤ ਜ਼ਿਆਦਾ ਆ, ਲੋਕਲ ਕੰਪਨੀਆਂ ਦੇ ਨਾਲੋਂ ਉਹਨਾਂ ਦੇ ਰੇਟ ਬਹੁਤ ਜ਼ਿਆਦਾ ਆ। ਬਾਕੀ ਤੁਸੀਂ ਜਿਹੜੀ ਕਾਲਾ ਬਾਜ਼ਾਰੀ ਦੀ ਤੁਸੀਂ ਗੱਲ ਕਰਦੇ ਪਏ ਹੋ, ਦੇਖੋ ਅੱਜ ਦੇਖੋ ਸ਼ੈਂਪੂ ਤੇ ਸਾਬਣ ਤੇ ਅਠਾਰਾਂ ਪਰਸੈਂਟ ਰੇਟ ਸੀਗਾ ਜੀ ਐਸ ਟੀ, ਉਹਨੂੰ ਇਹਨਾਂ ਨੇ ਘਟਾ ਕੇ ਪੰਜ ਪਰਸੈਂਟ ਕੀਤਾ ਆ। ਉਹਨੂੰ ਕੰਪਨੀਆਂ ਨੇ ਐਮ ਆਰ ਪੀ ਘਟਾਣੇ ਸ਼ੁਰੂ ਕਰ ਦਿੱਤੇ ਆ। ਹੁਣ ਜਿਹੜੇ ਛੋਟੇ ਦੁਕਾਨਦਾਰਾਂ ਦੇ ਕੋਲ ਜੋ ਸਟਾਕ ਪਿਆ ਆ, ਉਹਨਾਂ ਨੇ ਇਨਪੁਟ ਟੈਕਸ ਉਹਨਾਂ ਨੂੰ ਨਹੀਂ ਮਿਲਣਾ, ਕਿਉਂਕਿ ਉਹਨਾਂ ਦੇ ਕੋਲ ਇੱਕ ਲੋਕਲ, ਜਿਸ ਤਰ੍ਹਾਂ ਨਾ ਜੀ ਐਸ ਟੀ ਦੇ ਦੋ ਨੰਬਰ ਆਉਂਦੇ ਆ, ਇੱਕ ਹੁੰਦੇ ਹੋਲਸੇਲ ਵਪਾਰੀਆਂ ਲਈ, ਇੱਕ ਰਿਟੇਲ ਵਪਾਰੀਆਂ ਲਈ। ਸਾਡੇ ਕੋਲ ਤਾਂ ਜੋ ਆਏ, ਅਸੀਂ ਮੰਨ ਲਓ ਮੈਂ ਹੁਣ ਕਾਫੀ ਕੰਮ ਕਰਦਾ ਆ, ਮੇਰੇ ਕੋਲ ਅਠਾਰਾਂ ਪਰਸੈਂਟ ਤੋਂ ਆਈਟਮ, ਬਾਰਾਂ ਪਰਸੈਂਟ ਤੋਂ ਆਈਟਮ, ਕਈ ਪੰਜ ਪਰਸੈਂਟ ਚ ਰਹਿ ਗਈਆਂ। ਅਸੀਂ ਤਾਂ ਉਹਨਾਂ ਦੇ ਹੋਲਸੇਲ ਰੇਟ ਘਟਾ ਕੇ ਵੇਚਣੇ ਸ਼ੁਰੂ ਕਰ ਦਿੱਤੇ ਆ, ਪਰ ਜਿਹੜੇ ਰਿਟੇਲਰ ਆ ਉਹਨਾਂ ਨੂੰ ਇਨਪੁਟ ਕ੍ਰੈਡਿਟ ਉਹਦਾ ਬੈਨੀਫਿਟ ਨਹੀਂ ਮਿਲੇਗਾ। ਇਸ ਕਰਕੇ ਉਹਨਾਂ ਨੇ ਹਜੇ ਤੱਕ ਉਹਨਾਂ ਦੇ ਐਮ ਆਰ ਪੀ ਵਗੈਰਾ ਨਹੀਂ ਘਟੇ। ਜਿਸ ਤਰ੍ਹਾਂ ਕੰਪਨੀਆਂ ਦੇ ਐਮ ਆਰ ਪੀ ਘਟਦੇ ਆਣਗੇ, ਬਾਜ਼ਾਰ ਦੇ ਵਿੱਚ ਉਸੇ ਤਰ੍ਹਾਂ ਰੇਟ ਘਟਦੇ ਰਹਿਣਗੇ।
ਬਹੁਤ ਬਹੁਤ ਧੰਨਵਾਦ।